ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਬੰਗਾਲੀਪੁਰ, ਕਲੇਰ ਪਿੰਡ ਤੇ ਬੰਗਾਲੀਪੁਰ ਪਿੰਡ ਬਿਲਕੁਲ ਲਾਗੇ ਲਾਗੇ ਆ, ਠੀਕ ਆ ਜੀ। ਸੇਰੋਂ ਤੋਂ ਤਕਰੀਬਨ ਕੋਈ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ, ਤੇ ਤਰਨਤਾਰਨ ਸਾਹਿਬ ਵੀ ਬਿਲਕੁਲ ਨਜ਼ਦੀਕ ਆ। ਵੈਸੇ ਜ਼ਿਲ੍ਹਾ ਤਹਿਸੀਲ ਤਰਨਤਾਰਨ ਹੀ ਆ, ਤੇ ਤਰਨਤਾਰਨ ਤੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਦੂਰੀ ਆ ਸਾਰੀ। ਤੇ ਓਨਰ ਜਿਹੜਾ ਦੋਸਤੋ ਕੁਲਦੀਪ ਸਿੰਘ ਹੁਣਾਂ ਦੇ ਕੋਲ ਆਏ ਆ, ਪਸ਼ੂ ਵਪਾਰ ਦਾ ਕਿੱਤਾ ਕਰਦੇ ਵੀਰ ਹੋਣੀ, ਕੋਈ ਦੋ ਸਾਲ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਤੇ ਪਸ਼ੂ ਆਉਂਦੇ ਰਹਿੰਦੇ ਆ, ਕੋਈ ਦੋ ਚਾਰ ਦੋ ਚਾਰ ਨਗ ਜਿਹੜੇ ਆ ਆਏ ਗਏ ਰਹਿੰਦੇ ਆ। ਤੇ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਆ ਜੀ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਦੋਵੇਂ ਸੂਈਆਂ ਸਵਾਈਆਂ ਵਹਿੜਾਂ ਨੇ ਤੇ ਕ੍ਰੋਸ ਅੰਗ ਦੇ ਵਿੱਚ ਇਹ ਪਸ਼ੂ ਆਪਾਂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਸੂਏ ਸਵਾਏ ਪਸ਼ੂ ਆ, ਇਸ ਵਕਤ ਕਿੰਨਾ ਮੌਕੇ ਤੇ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ ਤੇ ਕਿੰਨਵਾਂ ਸੂਆ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਚੱਲਦੇ ਸਿੰਘ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਆ?
ਠੀਕ ਠਾਕ ਜੀ, ਵਧੀਆ ਜੀ। ਨਾ
ਅੱਛਾ ਭਾਜੀ, ਪਿੰਡ ਆਪਣਾ ਬੰਗਾਲੀਪੁਰ ਹੀ ਆ ਗਿਆ, ਬਿਲਕੁਲ ਨਜ਼ਦੀਕ, ਸੇਰੋਂ ਵੀ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਤੇ, ਠੀਕ ਆ।
ਹਾਂਜੀ ਹਾਂਜੀ, ਹਾਂ, ਦੋ ਕਿਲੋਮੀਟਰ ਸੇਰੋਂ ਜੀ।
ਤੇ ਦੁੱਗਰੀ ਪਿੰਡ ਵੀ ਲਾਗੇ ਆ ਗਿਆ ਆਪਣੇ ਇੱਥੇ, ਠੀਕ ਆ ਜੀ।
ਹਾਂ, ਤਿੰਨ ਕਿਲੋਮੀਟਰ ਦੁੱਗਰੀ ਹੈ ਜੀ।
ਅੱਛਾ ਵੀਰ, ਕੰਮ ਦੋ ਕੁ ਸਾਲ ਤੋਂ ਕਰਦੇ ਆ ਰਹੇ ਆ ਵਪਾਰ ਦਾ, ਤੇ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ?
ਹਾਂਜੀ ਹਾਂਜੀ, ਦੋ ਕੁ ਸਾਲ ਤੋਂ।
ਠੀਕ ਹੈ ਜੀ, ਦੋਵੇਂ ਠੀਕ ਹੈ ਜੀ।
ਪਹਿਲੀ ਵੀਡੀਓ ਪਹਿਲੀ ਪਾਉਣਾ।
ਵੀਡੀਓ ਪਹਿਲੀ ਆਪਣੀ ਇਸ ਘਰੋਂ, ਤੇ ਦੋਵੇਂ ਵਹਿੜਾਂ ਸੂਈਆਂ ਸਵਾਈਆਂ ਨੇ, ਕਿੰਨੇ ਕਿੰਨੇ ਟਾਈਮ ਦੇ ਵਿੱਚ ਨੇ ਦੋਵੇਂ ਵਹਿੜਾਂ?
ਹਾਂਜੀ, ਇਹ ਜੀ ਅੱਠ ਕੁ ਦਿਨ ਲਾ ਲਓ, ਦਸ ਲਾ ਲਓ।
ਵੀ ਅੱਠਾਂ ਦਸਾਂ ਦਿਨਾਂ ਦੇ ਦੌਰਾਨ ਹੀ ਆ।
ਹਾਂ, ਅੱਠ ਦਸ। ਹਾਂਜੀ
ਠੀਕ ਆ ਜੀ। ਬਾਕੀ ਬੱਚੇ ਦੇ ਨਾਲ ਇੱਕ ਦੇ ਨਾੜੂ ਵੀ ਨਾਲ ਹੀ ਆ ਨਾ, ਠੀਕ ਆ।
ਹਾਂਜੀ, ਨਾੜੂ ਨਾਲ।
ਲਓ ਵੀ ਕ੍ਰੋਸ ਅੰਗ ਦੇ ਵਿੱਚ ਦੋਸਤੋ ਵਹਿੜਾਂ ਨੇ। ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਵਹਿੜ ਤੋਂ ਕਰ ਲਈਏ। ਇਹਦਾ ਸੂਆ ਵੀਰ ਕਿਵੇਂ ਆ, ਕਿੰਨਵਾਂ ਸੂਆ?
ਦੂਜਾ ਸੂ ਦੂਜਾ ਜੀ।
ਸੂਆ ਦੂਜਾ ਜੀ।
ਦੂਜਾ ਸੂਆ।
ਹਾਂਜੀ
ਤੇ ਇਹਨੂੰ ਅੱਜ ਦਿਨ ਅੱਠ ਹੋ ਗਏ ਸੂਈ ਨੂੰ, ਤੇ ਦੁੱਧ ਇਸ ਵਕਤ ਕਿੰਨਾ ਦੇ ਥੱਲੇ
ਹਾਂਜੀ, ਦੁੱਧ ਜੀ ਤੇਰਾਂ ਲੀਟਰ ਆ, ਅਸੀਂ ਬਾਰਾਂ ਦੱਸਦੇ ਹੈਗਾ।
ਹੈ? ਤੇਰਾਂ। ਵੈਸੇ ਆਪਣੇ ਘਰੇ ਦੀ ਚੁਆਈ ਦਾ ਜਿਹੜਾ ਆਪਾਂ ਆਨਲਾਈਨ ਕੋਈ ਸੌਦਾ ਕਰਦਾ ਤਾਂ ਬਾਰਾਂ ਲੀਟਰ ਦੀ ਤਸੱਲੀ ਤੇ, ਠੀਕ ਆ ਜੀ।
ਹਾਂਜੀ ਹਾਂ, ਬਾਰਾਂ ਲੀਟਰ ਹੈ।
ਲਓ ਵੀ ਦੋਸਤੋ, ਬਾਰਾਂ ਲੀਟਰ ਕੋਈ ਭਰਾ ਆਨਲਾਈਨ ਸੌਦਾ ਕਰਦਾ ਤੇ ਬਾਰਾਂ ਲੀਟਰ ਦੀ ਤਸੱਲੀ ਤੇ ਤੁਸੀਂ ਖਰੀਦਦਾਰੀ ਕਰ ਲਿਓ ਜੇ। ਮਗਰ ਬੱਚਾ ਹੀ ਨੇ ਇਹਦੇ,
ਬੱਚੀਆਂ ਜੀ,
ਨਹੀਂ, ਮਗਰ ਵੱਛੀਆਂ ਦੋਵਾਂ ਦੇ।
ਆਹ ਬੱਚੀ ਆ, ਠੀਕ ਆ, ਇਹੋ ਬੱਚੀ ਇਹਦੀ ਆ,
ਪਿਓਰ ਬੱਚੀਆਂ ਜੀ।
ਨਹੀਂ, ਇਹਦੀ ਵੱਛੀ ਆ ਜੀ।
ਠੀਕ ਆ ਜੀ। ਲਓ ਵੀ ਆਹ ਵਾਈਟ ਬੱਚਾ ਜਿਹੜਾ ਇਸੇ ਵੈੜ ਦਾ ਹੀ, ਠੀਕ ਆ ਜੀ, ਬੱਚੀ ਆ।
ਪਰਾਂ ਕਰ ਬੌਕਰ, ਪਰਾਂ ਕਰ।
ਦੋਵੇਂ ਵੈੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ, ਦੋਵਾਂ ਮਗਰ ਹੀ ਬੱਚੀਆਂ ਨੇ। ਸੋ ਅੱਠ ਦਿਨ ਦਾ, ਦਸ ਕੁ ਦਿਨ ਦਾ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਇਸ ਵੈੜ ਦੇ ਥੱਲੇ ਦੁੱਧ ਹਾਜ਼ਰ ਆ। ਗਦਰੀਆ ਰੰਗ ਆ, ਠੀਕ ਆ ਜੀ, ਤੇ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਲਿਆਓ ਵੀਰ, ਖੋਲ ਕੇ ਤੋੜ ਕੇ ਦਿਖਾ ਦਈਏ ਇੱਕ ਵਾਰੀ। ਬਾਕੀ ਵੰਗਾ ਵੰਗੋ ਜੂੜ ਜੜ ਪਾ ਲੈਨੇ ਆ ਜੀ,
ਹਾਂਜੀ, ਵੰਗਾ ਪਾ ਉਹਦਾ ਪਾਉਣ ਦੀ ਲੋੜ ਨਹੀਂ, ਪਾ ਲਈਦਾ।
ਹਾਂਜੀ, ਵੰਗਾ ਪਾਉਣਾ ਵਾ, ਉਤਰਾ ਠੰਡੀਆਂ ਸੀਲ ਆ, ਠੰਡੀਆਂ ਸੀਲ।
ਠੀਕ ਆ। ਵੈਸੇ ਚੋਣ ਚਵਾ ਦੇ ਵਿੱਚ ਇਹ ਟਿਕ ਟਕਾ ਕੇ ਖੜਦੀ ਪੂਰੀ, ਠੀਕ ਆ ਵੀਰ।
ਹਾਂ ਹਾਂਜੀ ਹਾਂ,
ਲਓ ਵੀ ਪਲੀ ਸੰਭੀ ਪੂਰੀ ਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ, ਸੋ ਪਲੀ ਸੰਭੀ ਆ, ਹਵਾਨੇ ਚੱਡੇ ਦੀ ਆ, ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਆ ਦੇਖੋ, ਸੋ ਬਾਕੀ ਥਣ ਬਹੁਤ ਸੋਹਣਾ ਦੂਹਰਾ ਥਣ ਲੱਗਾ, ਠੀਕ ਆ ਜੀ। ਨਾਰਮਲੀ ਆਪਾਂ ਵੇਖਦੇ ਆ ਤੇ ਮੱਝਾਂ ਵਾਲਾ ਥਣ ਗਿਣਾਉਂਦੇ ਆ ਵੀ ਮੱਝਾਂ ਵਾਲਾ ਥਣ ਲੱਗਾ, ਦੂਹਰਾ ਥਣ। ਬਾਕੀ ਹਵਾਨੇ ਚੱਡੇ ਦੀ ਸਾਫ ਸੁਥਰੀ ਆ। ਸੋ ਬਾਰਾਂ ਲੀਟਰ, ਤੇਰਾਂ ਲੀਟਰ, ਬਾਰਾਂ ਲੀਟਰ ਤੇ ਇਸ ਵਕਤ ਤੇ ਚੱਲਣ ਡਈ ਆ। ਹਾਂ, ਮੋੜ ਲਿਓ ਵੀਰ, ਮੋੜ ਲਿਓ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਕਰਦੇ ਆ ਭਾਜੀ ਕੁਲਦੀਪ ਸਿੰਘ ਜੀ, ਕੀ ਮੁੱਲ ਕਰਦੇ ਇਹਦਾ?
ਅਸੀਂ ਜੀ ਪੰਜਾਹ ਹਜ਼ਾਰ ਰੁਪਇਆ ਮੁੱਲ ਕਰਦੇ ਹਾਂ ਜੀ ਇਹਦਾ।
ਅੱਛਾ ਜੀ, ਤੇ ਜਿੱਥੇ ਕਿਤੇ ਆਪਾਂ ਆਪਾਂ ਦੇ ਦੇਣੀ ਆ ਵੀ ਪੂਰੀਆਂ ਕਸਰਾਂ ਮਾਨਤਾਨ ਕਰਕੇ ਕਿੰਨੇ ਕੁ ਤੱਕ?
ਹਾਂਜੀ, ਅਸੀਂ ਸੰਤਾਲੀ ਹਜ਼ਾਰ ਦੀ ਦੇ ਦੇਵਾਂਗੇ।
ਸੰਤਾਲੀ ਹਜ਼ਾਰ ਦੀ।
ਹਾਂਜੀ।
ਠੀਕ ਹੈ ਜੀ। ਲਓ ਵੀ ਸੰਤਾਲੀ ਹਜ਼ਾਰ ਦੀ ਦੋਸਤੋ ਵੀਰਾਂ ਦਾ ਵੀ ਇਹ ਵਹਿੜ ਆਪਾਂ ਦੇ ਦਿਆਂਗੇ। ਸੋ ਪੰਜਾਹ ਹਜ਼ਾਰ ਡਿਮਾਂਡ ਆ, ਠੀਕ ਆ ਜੀ। ਸੋ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਤੇ ਚੱਲਣ ਡਈ ਆ।
ਸੰਧੂ ਸਾਹਿਬ, ਪਹਿਲੀ ਵੀਡੀਓ ਆਪਣੀ ਤੇ ਆਪਾਂ ਕੋਈ ਗੱਲ ਨਹੀਂ, ਮੁੱਲ ਉਹ ਕਰਨੇ ਜਿਹੜੇ ਉੱਡਦੀਆਂ ਜਾਣ।
ਹਾਂਜੀ, ਆਹ ਆ ਬਿਲਕੁਲ ਜੀ ਬਿਲਕੁਲ।
ਮੁੱਲ ਪੰਤਾਲੀ ਹਜ਼ਾਰ ਰੁਪਈਆ ਹੋਊਗਾ, ਦੋ ਸੌ ਰੁਪਈਆ ਛੋਟ ਹੋਊਗੀ।
ਪੰਤਾਲੀ ਹਜ਼ਾਰ ਚੋਂ।
ਹਾਂਜੀ, ਦੋ ਸੌ ਰੁਪਈਆ ਛੋਟ ਕਰ।
ਚਲੋ ਵੀ ਲਓ ਵੀ ਕੋਈ ਸੰਤਾਲੀ ਨਹੀਂ ਤੇ ਕੋਈ ਪੰਜਾਹ ਨਹੀਂਗਾ, ਠੀਕ ਆ ਜੀ। ਤੇ ਲੈ ਤੇ ਜਿਹੜਾ ਪੰਤਾਲੀ ਹਜ਼ਾਰ ਆ ਉਹਦੇ ਵਿੱਚੋਂ ਵੀ ਦੋ ਸੌ ਰੁਪਈਆ ਛੋਟ ਛੱਪਾ ਮਾਨਤਾਨ ਹੋ ਜਾਊਗਾ। ਬਾਕੀ ਵਹਿੜ ਬੜੀ ਚੰਗੀ ਆ, ਕੋਈ ਠੰਡੀ ਧੀਰੀ ਆ,
ਐ ਠੰਡੀ ਆ, ਕੋਈ ਚੱਕਰ ਨਹੀਂ,
ਹਾਂ, ਹੱਥ ਲਾ
ਠੀਕ ਆ ਜੀ। ਬਾਕੀ ਚੋਣ ਚਵਾ ਦੀ ਵੀ ਚੰਗੀ ਆ, ਉਹ ਆਪਾਂ ਤੁਹਾਨੂੰ ਜ਼ਰੂਰ ਚੋ ਕੇ ਤਸੱਲੀ ਨਾਲ ਵਿੱਚ ਧਾਰਾਂ ਧੂਰਾਂ ਮਾਰ ਕੇ ਵੀ ਦਿਖਾਵਾਂਗੇ।
ਐ ਕੋਈ ਚੱਕਰ ਨਹੀਂ ਹੈਗੀ, ਐ ਠੰਡੀ
ਆ ਵੇਖ ਲਓ।
ਆਹ ਲਓ ਜੀ, ਹੱਥ ਹੁੱਥ ਫੇਰ ਕੇ ਵੀਰ ਦਿਖਾ ਰਿਹਾ ਹੈ, ਠੰਡੀ ਧੀਰੀ ਆ, ਹਵਾਨੇ ਲੇਵੇ ਦੀ ਸਾਫ ਸੁਥਰੀ ਆ ਤੇ ਬਾਕੀ ਐਂਡ ਤੋਂ ਐਂਡ ਜਿਹੜੀ ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ।
ਹੱਥ ਹਾਂ, ਠੰਡੇ ਸੀ।
ਬਹੁਤ ਵਧੀਆ, ਠੀਕ ਆ।
ਹਾਂਜੀ
ਸੋ ਆਹ ਸਭ ਤੋਂ ਗੱਲ ਮੇਨ ਜਿਹੜੀ ਆ ਵੀ ਪਲੀ ਸਭੀ ਚੰਗੀ ਆ, ਹੈ ਬਿਲਕੁਲ ਗੋਲੇ ਵਾਂਗੂ, ਬਿਲਕੁਲ ਗੋਲ ਹੀ ਆ।
ਹਾਂਜੀ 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 ਹਾਂਜੀ
ਐ ਗੋਲ ਆਈ।
ਤੇ ਇੱਧਰ ਸੈਕਿੰਡ ਨੰਬਰ ਤੇ ਵੀ ਰਾਜ ਆਪਣੇ ਕੋਲ ਤੇ ਆਹ ਬੈਠ ਖੜੀ ਇੱਕ, ਤੇ ਇਹਦਾ ਵੀਰੇ ਕੀ ਡਿਟੇਲ, ਕੀ ਰਿਕਾਰਡ?
ਹਾਂਜੀ ਹਾਂਜੀ
ਇਹ ਦੂਜੇ ਸੂਏ ਆ ਤੇ
ਠੀਕ ਹੈ ਜੀ। ਹਾਂਜੀ ਹਾਂਜੀ, ਦੂਜਾ ਸੂਆ।
ਦੂਜੇ ਸੂਏ ਜੀ।
ਠੀਕ ਹੈ ਜੀ। ਇਹਨੂੰ ਅੱਜ ਦਿਨ ਕਿੰਨੇ ਹੋ ਗਏ ਭਾਜੀ?
ਜੀ ਇੰਨੇ ਕੁ ਦਿਨ ਹੋ ਗਏ ਜੀ, ਅੱਠ ਦਸ ਦਿਨ।
ਅੱਠ ਦਸ ਕੁ ਦਿਨ ਹੋ ਗਏ ਆ।
ਹਾਂਜੀ
ਲਓ ਵੀ ਅੱਠ ਦਸ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ ਜੀ। ਦੂਜਾ ਸੂਆ, ਮਗਰ ਇਹਦੇ ਵੀ ਵੱਛੀ ਆ।
ਹਾਂਜੀ।
ਇਹ ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਹੈ ਵੀਰ?
ਇਹ ਜੀ ਗਿਆਰਾਂ ਕੁ ਲੀਟਰ ਦੁੱਧ ਆ, ਉਹ ਤੋਂ ਦਸ ਦੱਸਦੇ ਇਸ ਟਾਈਮ ਪੱਕਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਹੋਵੇ ਨਾ ਹੋਵੇ ਤਾਂ ਗਿਆਰਾਂ ਲੀਟਰ ਹੀ ਆ ਫਿਰ, ਠੀਕ ਹੈ ਜੀ।
ਹਾਂ, ਪਰ ਦਸ।
ਕਿਲੋ ਪਾਈਆ ਖੰਡ ਆਪਾਂ ਘੱਟ ਹੀ ਦੱਸ ਕੇ ਦੇਣ ਡਏ ਆ ਵੀ ਚਲੋ ਕੋਈ ਵੱਧ ਚ ਹੋਵੇ ਤੇ ਫਿਰ ਸਵਾਦ ਆ, ਹਨਾ।
ਹਾਂਜੀ ਹਾਂ, ਘੱਟ ਹੀ ਦੱਸਾਂਗੇ ਜੀ। ਇਸ ਟਾਈਮ ਠੰਡਾ ਕਰਕੇ ਗਿਆਰਾਂ ਦਸ ਲੀਟਰ ਐ ਮਿਣ ਕੇ ਲੈ।
ਠੀਕ ਹੈ ਜੀ।
ਹਾਂ,
ਲਓ ਵੀ ਠੀਕ ਹੈ ਜੀ, ਠੰਡਾ ਕਰਕੇ ਦੁੱਧ ਜਿਹੜਾ ਦੋ ਸੌ ਦਸ ਲੀਟਰ ਇਹਦੇ ਥੱਲੇ ਹਾਜ਼ਰ। ਸੋ ਦੂਜਾ ਸੂਆ, ਕ੍ਰੋਸ ਅੰਗ ਦੇ ਵਿੱਚ ਵੈੜ ਵੱਛੀ ਮਗਰ ਆ, ਤੁਹਾਨੂੰ ਦਿਖਾਵਾਂਗੇ। ਮਗਰ ਜਰਸੀ ਦਾ ਬਿਲਕੁਲ ਕ੍ਰੋਸ ਅੰਗ ਜਿਹੜੀ ਵੱਛੀ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਬੱਚਾ ਲਾਲ ਰੰਗ ਦੇ ਵਿੱਚ। ਅੱਠਾਂ ਕੁ ਦਿਨਾਂ ਦਾ ਸਮਾਂ, ਨਾੜੂਏ ਤੇ ਬੱਚਾ ਪੂਰਾ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ, ਠੀਕ ਹੈ ਜੀ। ਚਵਾਈ ਚਵਾਈ ਇਹਨੂੰ ਵੀ ਵੰਗਾ ਵੰਗਾ ਮਾੜਾ ਮੋੜ ਲਾਉਣੇ ਆਪਾਂ ਜੋੜ ਜੜ।
ਨਾ, ਵੰਗਾ ਮਾੜਾ ਮੋਟਾ ਲਾਈਦਾ, ਉਹ ਤਾਂ ਠੰਡੀ ਸੀਲ ਹੈ ਜੀ।
ਠੀਕ ਆ ਵੀ।
ਹਾਂ,
ਹਾਂ, ਬੱਚੇ ਤੇ ਇੱਕ ਵਾਰੀ ਮਾੜਾ ਲੈ ਚੱਲੇ ਗਏ ਜੀ। ਆਹ ਲੈ ਜੀ, ਲਓ ਜੀ, ਆਹ ਬੱਚਾ, ਠੀਕ ਆ ਜੀ। ਹਾਂ, ਤੋਰ ਲਓ ਜੀ, ਤੋਰ ਕੇ ਦਿਖਾ ਦੇ ਭਰਾ ਲੰਮਾ ਇੱਕ ਵਾਰੀ।
ਤੋਰ ਕੇ ਦਿਖਾ ਦੇ, ਲੈ ਜਾ ਬਾਹਰ।
ਲਓ ਜੀ, ਠੀਕ ਆ ਜੀ। ਸੋ ਢਾਂਚੇ ਢੂੰਚੇ ਦੀ ਚੰਗੀ ਆ, ਮੀਡੀਅਮ ਹਾਈਟ ਆ, ਪਰ ਥੱਲੇ ਭਾਂਡੇ ਦੀ ਬੜੀ ਖਬਰਦਾਰ ਆ, ਠੀਕ ਆ ਜੀ। ਸੋ ਸਾਫ ਸੁਥਰਾ ਲੇਵਾ, ਬਹੁਤ ਵਧੀਆ ਚੰਗਾ ਨਖੇੜ ਦੇ ਵਿੱਚ ਥਣ ਲੱਗਾ ਆ। ਲਿਆਓ ਜੀ, ਲਿਆਓ। ਬਾਕੀ ਭਾਂਡੇ ਭੁੰਡੇ ਤੋਂ ਸ਼ੋਰ ਆ, ਗਿਆਰਾਂ ਬਾਰਾਂ ਬਾਰਾਂ ਲੀਟਰ ਹੀ ਕਰਨ ਡਈ ਆ।
ਹਾਂਜੀ ਹਾਂਜੀ ਹਾਂਜੀ, ਪਰ ਅਸੀਂ ਘੱਟ ਹੀ ਦੱਸਾਂਗੇ ਜੀ, ਭਾਵੇਂ ਬਾਰਾਂ ਲੀਟਰ ਹੀ ਕੱਢਦੇ, ਉਹ ਗੱਲ ਵਾ, ਅਸੀਂ ਦਸ ਹੀ ਦੱਸ।
ਠੀਕ ਆ ਜੀ, ਠੀਕ ਆ ਜੀ।
ਹਾਂ
ਲਓ ਵੀ ਠੀਕ ਆ ਜੀ। ਸੋ ਬਖਾਲਾ ਬਖੂਲਾ ਦੋਸਤੋ ਬੇਸ਼ੱਕ ਤੁਸੀਂ ਜੱਜ ਕਰੋਗੇ ਤਕਰੀਬਨ ਬਾਰਾਂ ਬਾਰਾਂ ਲੀਟਰ ਹੀ ਗਿਆਰਾਂ ਦਾ ਹੀ ਕਰਨ ਡਈ ਆ, ਪਰ ਦਸ ਕਿਲੋ ਦੇ ਤੁਸੀਂ ਗਰੰਟੀ ਨਾਲ ਜਿਹੜਾ ਸੌਦਾ ਕਰ ਲਿਓ, ਦਸ ਕਿਲੋ ਇਹਦੇ ਥੱਲੇ ਮੰਨ ਕੇ ਸੌਦਾ ਕਰ ਲਿਓ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਤੇ ਇਹ ਅੱਜ ਭਾਜੀ ਕੁਲਦੀਪ ਸਿੰਘ ਜੀ ਆਪਾਂ ਦਵਾਂਗੇ ਕਿੰਨੇ ਦੀ ਬੈਠ?
ਇਹ ਜੀ ਪੰਤਾਲੀ ਹਜ਼ਾਰ ਰੁਪਏ ਜੀ।
ਪੰਤਾਲੀ ਦੀ।
ਹਾਂ,
ਐਂਡ ਤੋਂ ਐਂਡ ਕਸਰਾਂ ਕੁਸਰਾਂ ਕੱਢ ਕੇ ਮਾਨਤਨ ਕਰਕੇ ਕਿੰਨਾ ਕੁ ਹੋਜੂਗਾ?
ਤਰਤਾਲੀ ਦੀ ਦੇ ਦਿਆਂਗੇ ਜੀ।
ਤਰਤਾਲੀ ਹਜ਼ਾਰ ਦੀ,
ਹਾਂਜੀ,
ਇਹ ਵੀ ਸੰਧੂ ਸਾਹਿਬ ਆਪਾਂ ਨਾ ਚਾਲੀ ਦੀ ਜਾਣ ਦਿਓ, ਦੋ ਸੌ ਛੋੜ।
ਚਾਲੀ ਹਜ਼ਾਰ ਦੀ।
ਚਾਲੀ ਦੀ, ਚਲੋ ਜੋ ਕਹਿ
ਚਲੋ ਵੀਡੀਓ ਪਹਿਲੀ ਹੈ, ਬਾਕੀ ਮਾਨਤਨ ਖੁੱਲੇ ਆ।
ਪਹਿਲੀ ਵੀਡੀਓ।
ਹਾਂ
ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਇਹ ਦੋਸਤੋ ਮਾਨਤਨ ਕਰਕੇ ਚਾਲੀ ਹਜ਼ਾਰ ਦੀ ਵੈੜ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਸੋ ਕਸਰਾ ਕੁਸਰਾ ਕੱਢ ਕੇ ਛੋੜ ਛੱਪੇ ਕਰਕੇ, ਠੀਕ ਆ। ਸੋ ਬੱਚੀਆਂ ਦੋ ਮਗਰ ਹੀ ਆ, ਵੈੜਾਂ ਦੋਵੇਂ ਸਾਫ ਸੁਥਰੀਆਂ ਨੇ, ਬਾਕੀ ਥਣ ਭਾਂਡੇ ਦੀਆਂ ਸਾਫ ਸੁਥਰੀਆਂ ਨੇ। ਤੇ ਸਭ ਤੋਂ ਜਿਹੜੀ ਮੇਨ ਗੱਲ ਵੀ ਰੇਟ ਮੁੱਲ ਬੜਾ ਜਾਇਜ਼ ਆ। ਠੀਕ ਹੋ ਗਿਆ ਜੀ। ਤੇ ਇਹ ਅੱਜ ਆਪਣੇ ਕੋਲੋਂ ਭਾਜੀ ਕੁਲਦੀਪ ਸਿੰਘ ਜੀ ਦੋਵੇਂ ਨਗ ਵਿਕਾਊ ਸੀਗੇ, ਤੇ ਨੰਬਰ ਆਪਣੇ ਇੱਕ ਸੰਪਰਕ ਕਰ ਦਈਏ ਸਾਂਝੇ।
ਹਾਂਜੀ, ਦੋਨੋਂ ਨਾਲ। ਅਠਾਨਵੇਂ ਇੱਕ ਪੰਤਾਲੀ ਇਕਹੱਤਰ ਚਾਰ ਬੱਤੀ,
ਠੀਕ ਹੈ ਜੀ,
ਉਨਾਸੀ ਸੱਤ ਤੇਤੀ ਛਿਆਨਵੇਂ ਦੋ ਸਤਵੰਜਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ ਦੋਵੇਂ ਨੰਬਰ ਵੀਰ ਕੁਲਦੀਪ ਸਿੰਘ ਹੁਣਾਂ ਦੇ ਸਕਰੀਨ ਦੇ ਉੱਪਰ ਚੱਲਣ ਡਏ ਆ। ਤੇ ਬਾਕੀ ਕੋਈ ਵੀ ਭਰਾ ਆਉਂਦਾ ਆਪਣੀ ਇੱਕ ਟਾਈਮ ਚੋਗੇ, ਦੋ ਟਾਈਮ ਚੋਗੇ, ਤਸੱਲੀ ਤੁਸੀਂ ਕਰਨੀ ਆ। ਆਨਲਾਈਨ ਕੋਈ ਵੀਰ ਮੰਗਾਉਂਦਾ ਤੇ ਕਿਲੋ ਕਿਲੋ ਕੋਈ ਡੇਢ ਕਿਲੋ ਕਿਲੋ ਖੰਡ ਤੁਹਾਨੂੰ ਦੁੱਧ ਘੱਟ ਹੀ ਦੱਸਿਆ, ਠੀਕ ਹੈ ਜੀ। ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ। ਤੇ ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।